ਭਾਰਤ ਪਾਕਿਸਤਾਨ ਦੇ ਤਣਾਅ ਦੇ ਮਾਹੌਲ ਦੇ ਵਿੱਚ ਇਸ ਸਮੇਂ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਹੁੰਚੇ ਹੋਏ ਹਾਂ, ਸਰਹੱਦੀ ਜ਼ਿਲ੍ਹਾ ਹੈ। ਆਪਾਂ ਜੰਗ ਦੀ ਗੱਲ ਕਰਦੇ ਹਾਂ, ਕੀ ਮਾਹੌਲ ਆ ਇੱਥੋਂ ਦਾ, ਕਿਉਂਕਿ ਬਾਰਡਰ ਦੇ ਬਿਲਕੁਲ ਉੱਪਰ ਬੈਠੇ ਹੋ।
ਪਹਿਲੀਆਂ ਲੜਾਈਆਂ ਦੇ ਵਿੱਚ ਵੇਖੋ ਨਾ ਜੀ, ਪਹਿਲੀਆਂ ਮੰਨ ਲਓ ਜਾਂ ਪੈਂਹਠ ਤੇ ਇਕਹੱਤਰ ਦੇ ਵਿੱਚ ਚਲੋ ਅਸੀਂ ਸੁਣਦੇ ਰਹੇ ਵੇ ਜੀ। ਪਹਿਲਾਂ ਮੰਨ ਲਓ ਜ਼ਿਆਦਾ ਨੁਕਸਾਨ ਮੰਨ ਲਓ ਵੀ ਆਪਣਾ ਇੱਧਰ ਦੇ ਹੀ ਹੋਇਆ। ਤਣਾਅ ਤਾਂ ਬਹੁਤ ਜ਼ਿਆਦਾ ਜੀ ਵੈਸੇ, ਪਰ ਅਸੀਂ ਤਾਂ ਆਨੇ ਆ ਵੀ ਜੰਗ ਨਾ ਹੀ ਹੋਵੇ ਤੇ ਪਰ ਨਹੀਂ ਹੋਣਾ। ਜੇਕਰ ਜੰਗ ਹੁੰਦੀ ਆ ਤੇ ਪਰ ਅਸੀਂ ਜਿਹੜੇ ਦੇਸ਼ ਦਾ ਲੂਣ ਖਾਂਦੇ ਆ ਜੀ, ਨਮਕ ਖਾਂਦੇ ਆ, ਤਾਂ ਅਸੀਂ ਤਾਂ ਲੜਾਂਗੇ ਉਹਦੇ ਵੱਲੋਂ।
ਕਿ ਮਾਝੇ ਵਾਲੇ ਨੇ ਇਹਨਾਂ ਪਹਿਲਾਂ ਵੀ ਲੜਾਈਆਂ ਵੇਖੀਆਂ, ਸਾਰਾ ਕੁਝ ਵੇਖਿਆ, ਪਰ ਇਹ ਨਹੀਂ ਅਸੀਂ ਚਾਹੁੰਦੇ ਵੀ ਜੋ ਪਹਿਲਾਂ ਹੋਇਆ ਉਹ ਦੁਬਾਰਾ ਹੋਵੇ। ਆਪਣੀਆਂ ਧੀਆਂ ਲੋਕਾਂ ਨੇ ਆਪ ਕਤਲ ਕਰ ਦਿੱਤੀਆਂ ਸਿਰਫ ਇਸ ਕਰਕੇ ਵੀ ਸਾਡੀ ਕੋਈ ਧੀ ਨੂੰ ਕੋਈ ਟੱਚ ਨਾ ਕਰ ਸਕੇ। ਇਹੋ ਜਿਹੇ ਜਿਹੜੇ ਗੁਨਾਹ ਉਸ ਟਾਈਮ ਹੋਏ ਉੱਨੀ ਸੌ ਸੰਤਾਲੀ ਜਦੋਂ ਵੰਡ ਹੁੰਦੀ ਹੈ, ਤੇ ਮਾਹੌਲ ਹੁਣ ਵੀ ਉੱਦਾਂ ਦਾ ਬਣਨਾ। ਕੋਈ ਦੱਸ ਕੇ ਨਹੀਂ ਲੜਦਾ ਹੁੰਦਾ ਵੀ ਭਾਈ ਅਸੀਂ ਆ ਗਏ, ਤਕੜੇ ਹੋ ਜਾਓ, ਹਨਾ। ਜੇ ਆਪਾਂ ਗੱਲ ਕਰੀਏ ਹੁਣ ਜਿੱਦਾਂ ਰੌਲਾ ਪਾਇਆ ਜਾ ਰਿਹਾ ਵੀ ਲਓ ਜੀ ਹੁਣੇ ਜੰਗ ਲੱਗ ਗਈ, ਹੁਣੇ ਹੋ ਗਿਆ ਜੀ, ਉਹ ਹੋ ਗਿਆ ਜੀ, ਜੇ ਹੋ ਗਿਆ ਜੀ, ਇਹ ਗੱਲਾਂ ਜਿਹੜੀਆਂ ਨਾ ਇਹ ਟੀਵੀ ਤੇ ਬੈਠੇ ਹੋਏ, ਏਸੀ 'ਚ ਬੈਠੇ ਰੂਮ 'ਚ ਸਲਾਹ ਦੇਈ ਜਾਂਦੇ ਆ, ਆਖੀ ਜਾਂਦੇ ਵੀ ਲੜਾਈ ਲੱਗ ਗਈ, ਲੜਾਈ ਲੱਗ ਗਈ।
ਚਾਹੁੰਦੇ ਤਾਂ ਸਾਰੇ ਇਹੀ ਹੈ ਜੀ ਕਿ ਜੰਗ ਨਾ ਹੋਵੇ, ਜੰਗ ਦਾ ਨਾ ਹੀ ਮਾੜਾ।
ਅਸੀਂ ਤਾਂ ਨਹੀਂ ਸਾਡਾ ਛੋਟਾ ਮੰਨ ਲਓ ਜਦੋਂ ਛੋਟੇ ਭਰਾ ਦੀ ਤਰ੍ਹਾਂ ਅਸੀਂ ਉਹਨੂੰ ਵੇਹਨੇ ਆ, ਤੇ ਜੇ ਮੰਨ ਲਓ ਛੋਟਾ ਭਰਾ ਜੇ ਨਾ ਸੂਤਰ ਆਵੇਗਾ ਤੇ ਫਿਰ ਅਸੀਂ ਦੂਜੀ ਤਰ੍ਹਾਂ ਜੁੱਤੀ ਵੀ ਫੇਰਾਂਗੇ।
ਭਾਰਤ ਪਾਕਿਸਤਾਨ ਦੇ ਤਣਾਅ ਦੇ ਮਾਹੌਲ ਦੇ ਵਿੱਚ ਇਸ ਸਮੇਂ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਹੁੰਚੇ ਹੋਏ ਹਾਂ। ਸਰਹੱਦੀ ਜ਼ਿਲ੍ਹਾ ਹੈ, ਉਹ ਪਿੰਡ ਹੈ ਰਤੋਕੇ। ਰਤੋਕੇ ਪਿੰਡ ਦੇ ਜਿਹੜਾ ਵਾ ਪਾਕਿਸਤਾਨ ਬਾਰਡਰ ਤੋਂ ਸਿਰਫ ਡੇਢ ਕਿਲੋਮੀਟਰ ਦੂਰ ਦੇ ਉੱਪਰ ਅਸੀਂ ਹੈਗੇ ਹਾਂ। ਔਰ ਮੇਰੇ ਨਾਲ ਇੱਥੇ ਦਰਸ਼ਨ ਸਿੰਘ ਜੀ ਨੇ ਜਿਹੜੇ ਇਸ ਪਿੰਡ ਦੇ ਵਾਸੀ ਨੇ ਔਰ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮ ਨੇ। ਤਾਂ ਗੱਲ ਕਰ ਲੈਂਦੇ ਹਾਂ ਭਾਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਇਹ ਦੱਸੋ ਜੀ ਕਿ ਜਦੋਂ ਆਪਾਂ ਜੰਗ ਦੀ ਗੱਲ ਕਰਦੇ ਹਾਂ, ਕੀ ਮਾਹੌਲ ਆ ਇੱਥੋਂ ਦਾ, ਕਿਉਂਕਿ ਬਾਰਡਰ ਦੇ ਬਿਲਕੁਲ ਉੱਪਰ ਬੈਠੇ ਹੋ?
ਹਾਂਜੀ,
ਇਹਦੇ ਬਾਰੇ।
ਵੀਰ ਜੀ, ਮੇਰਾ ਪਿੰਡ ਰਤੋਕੇ ਹੈ ਜੀ, ਮੈਂ ਰਤੋਕੇ ਦਾ ਰਹਿਣ ਵਾਲਾ ਜੀ। ਪੰਜਾਬ ਪੁਲਿਸ ਦਾ ਮੈਂ ਰਿਟਾਇਰਡ ਮੁਲਾਜ਼ਮ ਹਾਂ ਜੀ। ਤਣਾਅ ਸਾਡੇ ਆਪਣੇ ਬਾਰਡਰ ਦੇ ਉੱਤੇ ਬਿਲਕੁਲ ਹੈਗਾ ਜੀ, ਪਰ ਬਾਕੀ ਬਿਲਕੁਲ ਕੋਈ ਜੰਗ ਦਾ ਸਾਨੂੰ ਵੈਸੇ ਕੋਈ ਖਤਰਾ ਮਹਿਸੂਸ ਵੈਸੇ ਅਸੀਂ ਤਾਂ ਨਹੀਂ ਕਰ ਸਕਦੇ। ਵੀ ਮੰਨ ਲਓ ਜੇ ਜੰਗ ਲੱਗਦਾ ਵੀ ਹੈ ਜੀ, ਵੀ ਮੰਨ ਲਓ ਵੀ ਦੋ ਪੰਜਾਬਾਂ ਦਾ ਨੁਕਸਾਨ ਹੋਵੇਗਾ ਜੀ, ਮੰਨ ਲਓ ਲਹਿੰਦੇ ਪੰਜਾਬ ਦਾ ਵੀ ਤੇ ਚੜ੍ਹਦੇ ਪੰਜਾਬ ਦਾ।
ਨਹੀਂ, ਜੰਗ ਤਾਂ ਭਾਰਤ ਪਾਕਿਸਤਾਨ ਦੇ ਹੋਰ ਸੂਬੇ ਵੀ ਆ, ਗੁਜਰਾਤ ਵੀ ਆ, ਇੱਧਰ ਉੱਧਰ ਸਿੰਧ ਵੀ ਹੈਗਾ ਪਾਕਿਸਤਾਨ ਦੇ ਵਿੱਚ, ਦੂਜੇ ਵੀ ਆ, ਨੁਕਸਾਨ ਤਾਂ ਉਹਨਾਂ ਦਾ ਵੀ ਹੋਣਾ ਵਾ, ਪੰਜਾਬ ਦੇ ਕਿਉਂ ਆਪਾਂ ਮੰਨਦੇ?
ਪਰ ਪਹਿਲੀਆਂ ਲੜਾਈਆਂ ਦੇ ਵਿੱਚ ਵੇਖੋ ਨਾ ਜੀ, ਪਹਿਲੀਆਂ ਮੰਨ ਲਓ ਜਾਂ ਪੈਂਹਠ ਤੇ ਇਕਹੱਤਰ ਦੇ ਵਿੱਚ ਚਲੋ ਅਸੀਂ ਸੁਣਦੇ ਰਹੇ ਵੇ ਜੀ। ਪਹਿਲਾਂ ਮੰਨ ਲਓ ਜ਼ਿਆਦਾ ਨੁਕਸਾਨ ਮੰਨ ਲਓ ਵੀ ਆਪਣਾ ਇੱਧਰ ਦਾ ਹੀ ਹੋਇਆ ਜੀ ਕੋਈ ਮੰਨ ਲਓ ਗੁਜਰਾਤ ਦਾ ਨਹੀਂ ਹੋਇਆ ਜੀ, ਕੋਈ ਮੰਨ ਲਓ ਹੋਰ ਕਿਸੇ ਸਟੇਟ ਦਾ ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ।
ਜੀ,
ਜ਼ਿਆਦਾ ਮੰਨ ਲਓ ਵੀ ਮੈਂ ਤਾਂ ਚਲੋ ਕਾਰਗਿਲ ਵੇਰੀ ਵੇਖਿਆ ਜੀ, ਵੀ ਲੋਕਾਂ ਦੀ ਮੰਨ ਲਓ ਜਦੋਂ ਲੱਦ ਪਲੱਦ ਹੋਈ ਸਮਾਨ ਦੀ ਜੀ, ਮੰਨ ਲਓ ਵੀ ਲੋਕਾਂ ਨੇ ਡੰਗਰ ਵੀ ਨਹੀਂ ਆਪਦੇ ਇੱਥੇ ਛੱਡੇ ਜੀ, ਵੀ ਮੰਨ ਲਓ ਵੀ ਸਮਾਨ ਟੁੱਟ ਗਿਆ ਜੀ, ਸਮਾਨ ਮੰਨ ਲਓ ਵੀ ਕੋਈ ਭੱਜ ਗਿਆ, ਕੋਈ ਰਹਿ ਗਿਆ ਜੀ। ਪਰ ਫੌਜ ਨੂੰ ਵੇਖ ਕੇ ਘਬਰਾਹਟ ਤਫੜੀ ਮੱਚ ਜਾਂਦੀ, ਪਰ ਅਸੀਂ ਤਾਂ ਹੁਣ ਆਦੀ ਹੋ ਗਏ ਹਾਂ ਜੀ, ਅਤੇ ਹੁਣ ਮੰਨ ਲਓ ਤਾਂ ਕਰਕੇ ਅਸੀਂ ਤਾਂ ਮਹਿਸੂਸ ਨਹੀਂ ਕਰਦੇ। ਫਿਰ
ਅਸਾਰ ਕੀ ਲੱਗਦੇ ਜੇ ਜੰਗ ਦੇ ਕਿ ਲੱਗੇਗੀ? ਕਿਉਂਕਿ ਦੇਖੋ ਛੱਬੀ ਜਿਹੜੇ ਭਾਰਤੀ ਉਹਨਾਂ ਨੂੰ ਮਾਰ ਦਿੱਤਾ ਗਿਆ।
ਜੀ ਜੀ
ਆਰੋਪ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਲੋਕ ਸੀਗੇ, ਪਾਕਿਸਤਾਨ ਦੇ ਜਿਹੜੇ ਸਿਆਸਤਦਾਨ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਵੱਡੇ ਆਫੀਸਰ ਹੈ, ਉਹਨਾਂ ਦੀ ਇਹ ਸਾਜ਼ਿਸ਼ ਸੀਗੀ ਜਿਹਦੇ ਵਿੱਚ ਉਹਨਾਂ ਛੱਬੀ ਨਿਰਦੋਸ਼ ਲੋਕਾਂ ਨੂੰ ਮਾਰ ਦਿੱਤਾ ਗਿਆ।
ਹਾਂਜੀ ਜੀ।
ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਆਪਾਂ ਚੈਨਲ ਦੇਖਦੇ ਜਾਂ ਕੁਝ ਵੀ ਹੈ ਕਿ ਜੰਗ ਲੱਗੇਗੀ ਜਾਂ ਨਹੀਂ ਲੱਗੇਗੀ?
ਸਰ, ਜਿਹੜੇ ਤਾਂ ਜਿਹੜੇ ਉਹ ਮਾਰੇ ਆ, ਜਿਹੜੇ ਸੈਲਾਨੀ ਮਾਰੇ ਆ ਜੀ ਜੰਮੂ ਕਸ਼ਮੀਰ ਦੇ ਵਿੱਚ, ਉਹ ਤਾਂ ਜਿਹੜੇ ਅੱਤਵਾਦੀਆਂ ਨੇ ਮਾਰੇ, ਅੱਤਵਾਦੀਆਂ ਦਾ ਕੋਈ ਧਰਮ ਹੀ ਨਹੀਂ ਜੀ। ਉਹ ਕੋਈ ਪਤਾ ਨਹੀਂ ਆਪਾਂ ਨੂੰ ਵੀ ਕਿੰਨੇ ਮਾਰੇ ਨੇ, ਉਹ ਮੁਸਲਮਾਨਾਂ ਨੇ ਮਾਰੇ ਨੇ ਜਾਂ ਕਿ ਹਿੰਦੂਆਂ ਨੇ ਮਾਰੇ ਆ, ਵੀ ਆਪਾਂ ਨੂੰ ਨਹੀਂ ਪਤਾ। ਜਦੋਂ ਸ਼ਨਾਖਤ ਹੋਵੇਗੀ ਫਿਰ ਪਤਾ ਲੱਗੇਗਾ ਜੀ।
ਹੂੰ ਨਹੀਂ, ਉਹਦੇ 'ਚ ਨਾਮ ਤਾਂ ਆ ਰਿਹਾ ਨਾ ਕਿ ਪਾਕਿਸਤਾਨ ਤੋਂ ਆਏ ਸੀਗੇ, ਪਾਕਿਸਤਾਨ ਦੇ ਲੋਕ ਸੀਗੇ, ਔਰ ਉਹਦੇ ਵਿੱਚ ਜਿਹੜੇ ਉਹਨਾਂ ਦੇ ਜਿਹੜੇ ਮੇਨ ਆਰਮੀ ਦੇ ਆਫੀਸਰ ਆ ਉਹਨਾਂ ਦਾ ਨਾਮ ਵੀ ਆ ਰਿਹਾ ਵਾ।
ਨਹੀਂ ਸਰ, ਆਪਾਂ ਚਲੋ ਅਜੇ ਕੋਈ ਵੈਰੀਫਾਈ ਤਾਂ ਨਹੀਂ ਨਾ ਕੀਤਾ ਸਰ।
ਹੂੰ
ਜੇ ਆਪਾਂ ਵੈਰੀਫਾਈ ਕੀਤਾ ਤੇ ਫਿਰ ਤਾਂ ਸਰ ਆਪਾਂ ਉਹਨਾਂ ਨੂੰ ਦੋਸ਼ ਦੇ ਸਕਦੇ ਹਾਂ।
ਅਸਾਰ ਕੀ ਲੱਗਦੇ ਜੰਗ ਦੇ ਤੁਹਾਨੂੰ?
ਪਰ ਅਸਾਰ ਸਰ ਤਣਾਅ ਤਾਂ ਬਹੁਤ ਜ਼ਿਆਦਾ ਜੀ ਵੈਸੇ, ਪਰ ਅਸੀਂ ਤਾਂ ਨੇ ਵੀ ਜੰਗ ਨਾ ਹੀ ਹੋਵੇ ਜੀ, ਅਤੇ ਪਰ ਨਹੀਂ ਹੋਣਾ ਜੀ।
ਖਬਰਾਂ ਖਬਰਾਂ ਵੀ ਦੇਖਦੇ ਹੀ ਹੋਵੋਗੇ, ਖਬਰਾਂ ਦੇ ਵਿੱਚ ਸਭ ਕੁਝ ਦੱਸਿਆ ਜਾਂਦਾ।
ਖਬਰਾਂ ਤਾਂ ਖਬਰਾਂ ਤਾਂ ਸਰ ਅਸੀਂ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਰੋਜ਼ ਹੀ ਸੁਣਦੇ ਹਾਂ ਸਰ, ਪਰ ਕੋਈ ਸਰ ਸਾਨੂੰ ਇਹੋ ਜਿਹਾ ਨਹੀਂ ਲੱਗਦਾ ਵੈਸੇ ਜੀ।
ਹੂੰ ਅਗਰ ਜੰਗ ਲੱਗਦੀ ਆ, ਤੁਸੀਂ ਲੋਕ ਬਿਲਕੁਲ ਬਾਰਡਰ ਤੇ ਹੋ, ਜਿੱਦਾਂ ਮੈਂ ਸੁਣਦਾ ਸੀਗਾ ਕਿ ਪਿੱਛੇ ਜਦੋਂ ਉੱਨੀ ਸੌ ਪੈਂਹਠ ਜਾਂ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਤਾਂ ਲੋਕਾਂ ਨੇ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਐ ਨੂੰ ਜਾਣਾ ਹੀ ਸਹੀ ਸਮਝਿਆ ਸੀਗਾ।
ਜੀ ਹਾਂਜੀ ਹਾਂਜੀ।
ਉਹ ਫਿਰ ਇਹ ਲੋਕ ਕੀ ਕਰ ਰਹੇ ਆ, ਇੱਥੋਂ ਛੱਡ ਰਹੇ ਆ ਜਾਂ ਕੀ ਕੀ ਕਰੂੰਗੇ?
ਹੁਣ ਤਾਂ ਮੈਂ ਸਮਝਦਾ ਜੀ, ਮੇਰੇ ਹਿਸਾਬ ਨਾਲ ਮੈਨੂੰ ਅੱਗੇ ਪਿੱਛੇ ਪਤਾ ਲੱਗਾ ਵੀ ਦਿੱਲੀ ਤੋਂ ਜਿਹੜੇ ਆਉਂਦੇ ਨੇ ਵੀ ਉਹ ਸਾਡਾ ਤੁਸੀਂ ਖਿਆਲ ਰੱਖਿਓ ਜੀ, ਅਸੀਂ ਤੁਹਾਡੇ ਕੋਲ ਪਹੁੰਚਣਾ ਜੀ। ਵੀ ਇਹੋ ਜਿਹੀਆਂ ਮਝੈਲਾਂ ਨੇ ਹੁਣ ਤਾਂ ਮੰਨ ਲਓ ਦੋਵੇਂ ਦੇਸ਼ਾਂ ਦੇ ਕੋਲ ਜੀ, ਵੀ ਜਿੰਨੀ ਜਿੰਨੀ ਕਿਲੋਮੀਟਰ ਦੱਸਦੇ ਵੀ ਦੋ ਦੋ ਹਜ਼ਾਰ ਕਿਲੋਮੀਟਰ ਆ ਜੀ, ਵੀ ਉਹ ਤਾਂ ਫਿਰ ਦਿੱਲੀ ਤੋਂ ਵੀ ਅੱਗੇ ਜਾ ਕੇ ਡਿੱਗਣਗੀਆਂ ਜੀ।
ਮਤਲਬ ਕਹਿੰਦਾ ਕਿ ਤੁਹਾਡਾ ਚਾਹੇ ਬਾਰਡਰ ਤੇ ਬੈਠਾ, ਚਾਹੇ ਇੱਥੋਂ ਪੰਜਾਹ ਸੌ ਕਿਲੋਮੀਟਰ ਦੂਰ ਬੈਠਾ, ਚਾਹੇ ਉਹ ਤੋਂ ਦੋ ਸੌ ਕਿਲੋਮੀਟਰ ਕੋਈ ਦੂਰ ਬੈਠਾ ਵਾ, ਮੰਨ ਲਓ ਕਿ ਸਭ ਇੱਕ ਜਗ੍ਹਾ ਹੀ ਆ, ਔਰ ਜੇ ਕਿਤੇ ਹੁੰਦੀ ਆ ਤਾਂ ਅਸੀਂ ਭਾਰਤ ਵੱਲੋਂ ਹੀ ਜੰਗ ਮੰਨ ਲਓ ਵਿੱਚ ਸ਼ਾਮਲ ਹੋਵਾਂਗੇ ਆਪਣੇ ਦੇਸ਼।
ਜੀ। ਜੇ ਜੇਕਰ ਜੰਗ ਹੁੰਦੀ ਆ ਤੇ ਪਰ ਅਸੀਂ ਜਿਹੜੇ ਦੇਸ਼ ਦਾ ਲੂਣ ਖਾਂਦੇ ਆ ਜੀ, ਨਮਕ ਖਾਂਦੇ ਆ, ਤਾਂ ਅਸੀਂ ਤਾਂ ਲੜਾਂਗੇ ਉਹਦੇ ਵੱਲੋਂ ਜੀ।
ਹੂੰ
ਜੇਕਰ ਜੰਗ ਹੁੰਦੀ ਹੈ ਇਹ ਤੇ ਫਿਰ ਤਾਂ ਲੜਾਂਗੇ ਅਸੀਂ ਭਾਰਤ ਵੱਲੋਂ ਹੀ, ਭਾਰਤ ਦਾ ਅਸੀਂ ਲੂਣ ਖਾਂਦੇ ਹਾਂ ਜੀ, ਤੇ ਭਾਰਤ ਵੱਲੋਂ ਹੀ ਲੜਾਂਗੇ।
ਬਿਲਕੁਲ ਗੁਰਦਿਆਲ ਭਾਈ, ਥੋੜ੍ਹਾ ਨੇੜੇ ਤਾਂ ਆ ਜਾਓ ਮੇਰੇ ਤੁਸੀਂ ਵੀ। ਤੇ ਵਧੀਆ ਗੱਲ ਆ ਜੀ ਕਿ ਅਸੀਂ ਜਿਸ ਦੇਸ਼ ਦੇ ਨਾਗਰਿਕ ਹਾਂ, ਜਿਹੜਾ ਸਾਡਾ ਦੇਸ਼ ਹੈ ਤੇ ਸਾਡਾ ਫਰਜ਼ ਵੀ ਬਣਦਾ। ਦੇਖੋ ਇਹ ਇੱਕ ਕਿਲੋਮੀਟਰ ਦੂਰ ਰਹਿੰਦੇ ਨੇ, ਇੱਥੇ ਰਤੋਕੇ ਪਿੰਡ ਹੈ, ਪੰਜਾਬ ਦੇ ਵਾਸੀ ਨੇ, ਦੇਸ਼ ਭਾਰਤ ਦੇ ਵਾਸੀ ਨੇ। ਕਹਿੰਦੇ ਆ ਕਿ ਜੇ ਜੰਗ ਹੁੰਦੀ ਹੈ ਤਾਂ ਅਸੀਂ ਭਾਰਤ ਵੱਲੋਂ ਸਾਹਮਣੇ ਖੜ੍ਹੇ ਹੋਵਾਂਗੇ। ਹਾਲਾਂਕਿ ਉਹ ਨਹੀਂ ਚਾਹੁੰਦੇ, ਕਿਉਂਕਿ ਉਹ ਕਹਿੰਦੇ ਕਿ ਜੇ ਮਰਨੇ ਤਾਂ ਨਿਰਦੋਸ਼ ਲੋਕ ਹੀ ਮਰਨੇ ਆ। ਮੇਰੇ ਨਾਲ ਮੇਰੇ ਸਹਿਯੋਗੀ ਨੇ, ਪੱਤਰਕਾਰ ਵੀ ਨੇ, ਸਵੇਰ ਤੋਂ ਸਾਡੇ ਨਾਲ ਹੀ ਨੇ, ਗੁਰਦਿਆਲ ਭਾਜੀ, ਤੁਸੀਂ ਕੀ ਮੰਨਦੇ ਹੋ, ਜਿਵੇਂ ਆਪਾਂ ਹੁਣ ਰਤੋਕੇ ਪਿੰਡ ਪਹੁੰਚੇ ਆ, ਤੁਹਾਨੂੰ ਕੀ ਅਸਾਰ ਲੱਗਦੇ, ਕੀ ਹੋਣਾ ਚਾਹੀਦਾ?
ਵੀਰ ਜੀ, ਜੇ ਤਾਂ ਆਪਾਂ ਇਸ ਇਲਾਕੇ ਦੇ ਲੋਕਾਂ ਦੀ ਗੱਲ ਕਰੀਏ ਨਾ, ਜਿਸ ਤਰ੍ਹਾਂ ਮੀਡੀਆ 'ਚ ਦਿਖਾਇਆ ਜਾ ਰਿਹਾ ਵੀ ਸਹਿਮ ਦਾ ਮਾਹੌਲ ਹੈ ਜੀ, ਲੋਕ ਡਰੇ ਹੋਏ ਨੇ, ਦਹਿਸ਼ਤ ਦਾ ਮਾਹੌਲ ਹੈ, ਇੱਦਾਂ ਦਾ ਕੁਝ ਨਹੀਂ ਗਾ। ਕਿਉਂਕਿ ਮਾਝੇ ਵਾਲੇ ਨੇ ਇਹਨਾਂ ਪਹਿਲਾਂ ਵੀ ਲੜਾਈਆਂ ਵੇਖੀਆਂ, ਸਾਰਾ ਕੁਝ ਵੇਖਿਆ, ਪਰ ਇਹ ਨਹੀਂ ਅਸੀਂ ਚਾਹੁੰਦੇ ਵੀ ਜੋ ਪਹਿਲਾਂ ਹੋਇਆ ਉਹ ਦੁਬਾਰਾ ਹੋਵੇ, ਕਿਉਂਕਿ ਬਹੁਤ ਘਰ ਉਜੜੇ ਆ। ਸਾਨੂੰ ਪਤਾ ਵੀ ਮਾਵਾਂ ਨੇ ਪੁੱਤ ਨਹੀਂ ਸਿਆਣੇ। ਮੈਂ ਇੱਕ ਬਜ਼ੁਰਗ ਦੇ ਨਾਲ ਇੰਟਰਵਿਊ ਕੀਤਾ, ਉਹ ਕਹਿੰਦਾ ਵੀ ਆਪਣੀਆਂ ਧੀਆਂ ਲੋਕਾਂ ਨੇ ਆਪ ਕਤਲ ਕਰ ਦਿੱਤੀਆਂ, ਸਿਰਫ ਇਸ ਕਰਕੇ ਵੀ ਸਾਡੀ ਕੋਈ ਧੀ ਨੂੰ ਕੋਈ ਟੱਚ ਨਾ ਕਰ ਸਕੇ। ਇਹੋ ਜਿਹੇ ਜਿਹੜੇ ਗੁਨਾਹ ਉਸ ਟਾਈਮ ਹੋਏ ਉੱਨੀ ਸੌ ਸੰਤਾਲੀ ਜਦੋਂ ਵੰਡ ਹੁੰਦੀ ਹੈ, ਤੇ ਮਾਹੌਲ ਹੁਣ ਵੀ ਉੱਦਾਂ ਦਾ ਬਣਨਾ। ਜੇ ਲੜਾਈ ਛਿੜਦੀ ਹੈ, ਉੱਧਰੋਂ ਵੀ ਲੋਕ ਲੁੱਟ ਕੇ ਲਈ ਆਉਂਦੇ ਸੀ, ਇੱਧਰੋਂ ਇੱਧਰ ਉਹ ਸਾਨੂੰ ਲੁੱਟ ਕੇ ਲੈ ਜਾਂਦੇ ਸੀ, ਉਹਨਾਂ ਨੂੰ ਲੁੱਟ ਕੇ ਲੈ ਆਉਂਦੇ ਆ। ਪਰ ਇਹ ਜਿਹੜੇ ਮਾਝੇ ਦੇ ਲੋਕ ਆ ਨਾ, ਹੈਗੇ ਦਲੇਰ ਆ, ਕਿਉਂਕਿ ਆਹ ਜਿਹੜੀ ਉੱਨੀ ਸੌ ਪੈਂਹਠ ਦੀ ਆਪਾਂ ਲੜਾਈ ਇੱਥੇ ਹੋਈ ਹੈ ਨਾ ਜੀ, ਇਸ ਇਲਾਕੇ ਦੇ ਵਿੱਚ ਹੋਈ ਹੈ, ਖੇਮਕਰਨ ਸੈਕਟਰ ਦੇ ਵਿੱਚ ਹੀ। ਤੇ ਕਹਿੰਦੇ ਵੀ ਜਦੋਂ ਉਹ ਟੈਂਕਾਂ ਦੀ ਵਾਹ ਪੇਸ਼ ਨਹੀਂ ਗਈ ਤੇ ਡਾਂਗੋ ਸੋਟੀ ਵੀ ਲੋਕ ਲੜੇ ਆ, ਉਹਨਾਂ ਦੀ ਵੀ ਸਮਾਰਕ ਇੱਥੇ ਆ ਲਾਗੇ ਖੇਮਕਰਨ ਦੇ ਵਿੱਚ ਬਣੀ ਹੋਈ ਆ, ਜਿੱਥੇ ਉਹ ਜਿਹੜੇ ਲੋਕ ਆਮ ਲੋਕ ਜਿਹੜੇ ਲੜੇ ਸੀਗੇ, ਉਦੋਂ ਸ਼ਾਇਦ ਮੁੱਖ ਮੰਤਰੀ ਸ਼ਾਇਦ ਬੂਟਾ ਸਿੰਘ ਜੀ ਬਣੇ ਸੀਗੇ, ਉਹਨਾਂ ਨੇ ਉਸ ਸਮਾਰਕ ਦਾ ਉਦਘਾਟਨ ਵੀ ਕੀਤਾ। ਉਹ ਅਜੇ ਵੀ ਸਮਾਰਕ ਜਿਹੜੀ ਤੁਹਾਨੂੰ ਖੇਮਕਰਨ 'ਚ ਦਿਖਾ ਦਾਂਗੇ, ਜਿਹੜੀ ਆਮ ਲੋਕਾਂ ਦੀ ਯਾਦ 'ਚ ਬਣਾਈ ਗਈ ਆ ਵੀ ਜਿਹੜੇ ਡਾਂਗੋ ਸੋਟੀ ਲੜੇ ਸੀਗੇ। ਤੇ ਇੱਥੋਂ ਦੇ ਲੋਕ ਜਿਹੜੇ ਬਹੁਤ ਦਲੇਰ ਨੇ, ਤੇ ਛੱਡ ਘਰ ਛੱਡ ਕੇ ਜਾਣ ਵਾਲੀ ਤੇ ਹੁਣ ਕੋਈ ਗੱਲ ਹੀ ਨਹੀਂ ਰਹਿ ਗਈ, ਕਿਉਂਕਿ ਬਹੁਤ ਵੱਡੇ ਵੱਡੇ ਹਥਿਆਰ ਨੇ। ਤੇ ਪਹਿਲਾਂ ਵੀ ਅਸੀਂ ਫੌਜੀਆਂ ਦੀ ਮਦਦ ਕਰਦੇ ਰਹੇ ਤੇ ਹੁਣ ਵੀ ਕਰਾਂਗੇ।
ਅੱਛਾ, ਵੈਸੇ ਜਦੋਂ ਹੁਣ ਆਪਾਂ ਚਲੋ ਚੈਨਲ ਦੇ ਤੇ ਦੂਜੀ ਚੀਜ਼ਾਂ ਦੇਖਦੇ ਹਾਂ ਤੇ ਲੱਗਦਾ ਕਿ ਉਹਦੇ ਵਿੱਚ ਤੁਹਾਨੂੰ ਕੀ ਲੱਗ ਰਿਹਾ, ਜੰਗ ਹੋਏਗੀ?
ਹੂੰ
ਕਿਉਂਕਿ ਤੁਸੀਂ ਮੈਨੂੰ ਲੱਗਦਾ ਕਿ ਬਿਲਕੁਲ ਨੇੜੇ ਰਹਿੰਦੇ ਆ, ਇੱਥੋਂ ਪੱਤਰਕਾਰੀ ਵੀ ਕਰਦੇ ਹੋ ਔਰ ਤੁ ਆਪਣੇ ਬਜ਼ੁਰਗਾਂ ਕੋਲ ਵੀ ਸੁਣਿਆ ਹੋਵੇਗਾ ਕਿੱਦਾਂ ਹੁੰਦੀ ਸੀ ਨਾ।
ਜੀ, ਬਿਲਕੁਲ। ਅਸਲ ਦੇ ਵਿੱਚ ਜਿਹੜੀ ਜੰਗ ਕਿਤੇ ਕਹਿੰਦੇ ਹੁੰਦੇ ਵੀ ਸਿਆਣਿਆਂ ਦੇ ਵੀ ਕੋਈ ਦੱਸ ਕੇ ਨਹੀਂ ਲੜਦਾ ਹੁੰਦਾ ਵੀ ਭਾਈ ਅਸੀਂ ਆ ਗਏ ਤਕੜੇ ਹੋ ਜਾਓ, ਹਨਾ। ਜੇ ਆਪਾਂ ਗੱਲ ਕਰੀਏ ਹੁਣ ਜਿੱਦਾਂ ਰੌਲਾ ਪਾਇਆ ਜਾ ਰਿਹਾ ਵੀ ਲਓ ਜੀ ਹੁਣੇ ਜੰਗ ਲੱਗ ਗਈ, ਹੁਣੇ ਹੋ ਗਿਆ ਜੀ, ਉਹ ਹੋ ਗਿਆ ਜੀ, ਜੇ ਹੋ ਗਿਆ ਜੀ, ਇਹ ਗੱਲਾਂ ਜਿਹੜੀਆਂ ਨਾ ਇਹ ਟੀਵੀ 'ਤੇ ਬੈਠੇ ਹੋਏ, ਏਸੀ 'ਚ ਬੈਠੇ ਰੂਮ 'ਚ ਸਲਾਹ ਦੇਈ ਜਾਂਦੇ ਆ, ਆਖੀ ਜਾਂਦੇ ਵੀ ਲੜਾਈ ਲੱਗ ਗਈ, ਲੜਾਈ ਲੱਗ ਗਈ। ਇੱਥੇ ਕੋਈ ਲੜਾਈ ਦਾ ਮਾਹੌਲ ਨਹੀਂ ਗਾ। ਲੋਕ ਤਾਰਾਂ ਦੇ ਪਾਰ ਵੀ ਜਾ ਰਹੇ। ਕੱਲ੍ਹ ਅਸੀਂ ਤਾਰਾਂ ਦੇ ਬਿਲਕੁਲ ਲਾਗੇ ਸੀਗੇ, ਉੱਥੇ ਕਿਸਾਨ ਆਪਣੀ ਤੂੜੀ ਬਣਾ ਰਹੇ ਆ, ਫਸਲ ਵਾਹ ਰਹੇ ਆ, ਜਾਂ ਆਪਣਾ ਫਸਲ ਬੀਜ ਰਹੇ ਆ, ਜਾਂ ਕੋਈ ਵਢਾਈ ਕਰ ਰਿਹਾ, ਸਾਰਾ ਕੁਝ ਹੋ ਰਿਹਾ ਤੇ ਕੋਈ ਸਹਿਮ ਦਾ ਮਾਹੌਲ ਨਹੀਂ ਗਾ, ਕੋਈ ਲੜਾਈ ਦਾ ਮਾਹੌਲ ਨਹੀਂ ਗਾ। ਐਵੇਂ ਲੋਕਾਂ ਨੂੰ ਨਾ ਡਰਾਇਆ ਜਾਵੇ।
ਅ, ਚਾਹੁੰਦੇ ਤਾਂ ਸਾਰੇ ਇਹੀ ਹੈ ਜੀ ਕਿ ਜੰਗ ਨਾ ਹੋਵੇ, ਜੰਗ ਦਾ ਨਾ ਹੀ ਮਾੜਾ।
ਜੀ ਬਿਲਕੁਲ, ਪਰ ਕਹਿੰਦੇ ਮਾਵਾਂ ਪੁੱਤ ਨਹੀਂ ਸਿਆਣਦੀਆਂ ਜਦੋਂ ਇਹੋ ਜਿਹਾ ਕੰਮ ਬਣਦਾ ਵਾ। ਤੇ ਅਸੀਂ ਕਹਿੰਦੇ ਵੀ ਹੁਣ ਉਦੋਂ ਤਾਂ ਹੈਗੀ ਸੀ ਰਫਲਾਂ ਵਾਲੀ ਬੰਦੂਕਾਂ ਵਾਲੀ ਲੜਾਈ, ਤੇ ਹੁਣ ਤਾਂ ਉਹ ਜਿਹੜੇ ਹਥਿਆਰਾਂ ਦੇ ਨਾਂ ਲੈਂਦੇ ਸਾਨੂੰ ਨਾਮ ਨਾਮਾਂ ਦਾ ਹੀ ਨਹੀਂ ਪਤਾ, ਖਾਸ ਕਰਕੇ ਬਾਰਡਰ ਦੇ ਲੋਕਾਂ ਨੂੰ ਵਿਚਾਰਿਆਂ ਨੂੰ ਹਥਿਆਰਾਂ ਦੇ ਨਾਂ ਦਾ ਨਹੀਂ ਪਤਾ ਜਿਹੜੇ ਹਥਿਆਰ ਹੁਣ ਵਰਤੇ ਜਾ ਰਹੇ ਆ। ਤੇ ਕਹਿੰਦੇ ਵੀ ਉਹ ਬਟਨ ਨੱਪਿਆ ਤੇ ਚੱਲ ਅੰਮ੍ਰਿਤਸਰ ਤਬਾਹ, ਜਾਂ ਉੱਧਰੋਂ ਬਟਨ ਨੱਪਿਆ ਚੱਲ ਲਾਹੌਰ ਤਬਾਹ, ਇਹੋ ਜਿਹੇ ਬੰਬ ਇੱਕ ਹੀ ਚੱਲਣੇ ਆ। ਉਹ ਭੱਜਣ ਵਾਲਾ ਨਸਣ ਵਾਲਾ ਤੇ ਕੰਮ ਮੌਕਾ ਜਿਹੜਾ ਉਹ ਖਤਮ ਹੋ ਗਿਆ। ਹੁਣ ਤੇ ਲੜਾਈ ਵੱਡੀ ਲੱਗਣੀ ਹੈ ਜੇ ਲੱਗੀ ਵੀ ਤੇ।
ਦੇਖੋ, ਅ, ਕਹਿੰਦੇ ਵੈਸੇ ਅਸਾਰ ਘੱਟ ਨੇ, ਲੇਕਿਨ ਜੇ ਜੰਗ ਹੁੰਦੀ ਹੈ ਤਾਂ ਉਹ ਆਪਣੇ ਦੇਸ਼ ਲਈ ਲੜਨ ਲਈ ਤਿਆਰ ਬੈਠੇ ਨੇ, ਫੌਜ ਦਾ ਡਟ ਕੇ ਮਤਲਬ ਸਾਥ ਦੇਣਗੇ, ਉਹ ਜਿਹੜਾ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਣਗੇ।
ਜੀ ਜੀ।
ਇੱਕ ਭਾਜੀ ਹੋਰ ਆਏ ਨੇ। ਭਾਜੀ, ਆਪਾਂ ਕਿੰਨੀ ਕੁ ਦੂਰ ਰਹਿੰਦੇ ਬਾਰਡਰ ਤੋਂ?
ਬਾਰਡਰ ਦੇ ਨਾਲ ਹੀ ਅਸਲ ਉੱਤਰ ਪਿੰਡ ਮੇਰਾ, ਤੇ ਸਾਡੇ ਅਜੇ ਕੋਈ ਇੱਦਾਂ ਦਾ ਹੈ ਹੀ ਨਹੀਂ, ਨਾ ਕੋਈ ਫੌਜ, ਕੁਛ ਨਹੀਂ।
ਹੂੰ।
ਹੂੰ
ਬੇਝਿਜਕ ਬੈਠੇ ਹਾਂ, ਕੋਈ ਗੱਲ ਨਹੀਂ।
ਕੋਈ ਮਤਲਬ ਕਿ ਲੱਗਦਾ ਤੁਹਾਨੂੰ ਕੋਈ ਜੰਗ ਹੋਏਗੀ ਜਾਂ ਚਾਹੁੰਦੇ ਕੀ ਹੋ?
ਨਹੀਂ, ਅਸੀਂ ਤਾਂ ਕਹਿੰਦੇ ਨਾ ਹੀ ਹੋਵੇ ਨੁਕਸਾਨ। ਬਾਰਡਰ ਏਰੀਏ ਨੇ ਅੱਗੇ ਵੀ ਨੁਕਸਾਨ ਝੱਲਿਆ ਉੱਨੀ ਸੌ ਪੈਂਹਠ 'ਚ, ਉੱਨੀ ਸੌ ਇਕਹੱਤਰ 'ਚ। ਨੁਕਸਾਨ ਤਾਂ ਬਾਰਡਰ ਏਰੀਏ 'ਤੇ ਜ਼ਿਆਦਾ ਹੋਣਾ ਨਾ ਜਦੋਂ ਵੀ ਜੰਗ ਲੱਗੀ।
ਹੂੰ
ਬਾਕੀ ਦੇਸ਼ ਦੇ ਨਾਲ ਖੜ੍ਹੇ ਹਾਂ, ਫੌਜ ਦੇ ਨਾਲ। ਅੱਗੇ ਵੀ ਸਾਡੇ ਬਜ਼ੁਰਗ ਜਾਂਦੇ ਰਹੇ, ਰੋਟੀਆਂ ਖਵਾਉਂਦੇ ਰਹੇ ਆ ਜਾਂ ਕਿੱਦਾਂ ਵੀ ਹੈਲਪ ਜੋ ਵੀ ਕਰਦੇ ਪਿੰਡ ਕਰਦੇ ਆ, ਉਹ ਕਰਨ ਨੂੰ ਤਿਆਰ ਆ। ਬਾਕੀ ਅਸੀਂ ਤਾਂ ਕਹਿੰਦੇ ਨਾ ਹੀ ਜੰਗ ਲੱਗੇ, ਦੋਵਾਂ ਦੇਸ਼ਾਂ ਦਾ ਫਾਇਦਾ ਇਹਦੇ 'ਚ।
ਉੱਨੀ ਸੌ ਪੈਂਹਠ ਵਾਲੀ ਜੰਗ ਜਿਹੜੀ ਆ ਉਹ ਵੀ ਇੱਥੇ ਹੋਈ ਸੀ, ਜਿਹੜੀ ਜਗ੍ਹਾ ਕਰ ਸ਼ਾਇਦ ਮੈਨੂੰ ਲੱਗਦਾ ਤੁਹਾਡੇ ਪਿੰਡ ਦਾ ਨਾਂ ਦੇ ਨਾਲ ਵੀ ਉਹਦਾ ਕੋਈ ਹੈਗਾ ਅਟੈਚਮੈਂਟ ਜੀ।
ਨਾਲ ਹੀ ਉੱਥੇ ਇੱਕ ਸ਼ਹੀਦਾਂ ਦੀ ਜਗ੍ਹਾ ਬਣੀ ਹੈ, ਜਦੋਂ ਦੋਵਾਂ ਧਿਰਾਂ ਤੋਂ ਅਸਲਾ ਮੁੱਕ ਗਿਆ ਸੀ ਨਾ, ਹੱਥੋਂ ਪਾਈ ਲੜਾਈ ਹੋਈ ਸੀ, ਉਹ ਸ਼ਹੀਦ ਵੱਜਦੇ ਆ, ਪੱਟੀ ਰੋਡ 'ਤੇ ਆ।
ਜੀ।
ਉਹ ਵੀ ਜਗ੍ਹਾ ਦੇਖਿਓ ਜ਼ਰੂਰ, ਉੱਥੇ ਵੀ ਪੂਰਾ ਬਣਿਆ ਹੈ। ਉੱਨੀ ਸੌ ਪੈਂਹਠ ਦਾ ਮੇਲਾ ਮਨਾਇਆ ਜਾਂਦਾ, ਸੱਤ ਸਤੰਬਰ ਤੋਂ ਸ਼ੁਰੂ ਹੁੰਦਾ, ਨੌ ਸਤੰਬਰ ਤੱਕ ਚੱਲਦਾ ਅਤੇ ਪੂਰਾ ਸਾਥ ਫੌਜ ਦੇ ਨਾਲ, ਕੋਈ ਗੱਲ ਨਹੀਂ।
ਉੱਨੀ ਸੌ ਇਕਹੱਤਰ ਦੀ ਜੰਗ ਦਾ ਵੀ ਇੱਥੇ ਨਾ ਕੋਈ ਹੈਗਾ ਲੈਣ ਦੇਣ ਇੱਥੋਂ ਕੁਛ ਲਾਗੇ ਛਾਗੇ?
ਉੱਨੀ ਸੌ ਇਕਹੱਤਰ ਉੱਨੀ ਸੌ ਪੈਂਹਠ ਦੀਆਂ ਜੰਗਾਂ ਇੱਥੇ ਹੋਈਆਂ। ਉੱਨੀ ਸੌ ਇਕਹੱਤਰ 'ਚ ਮੇਰੇ ਡਰੈਨ ਨਹੀਂ ਸੀ ਨਿਕਲੀ ਡਿਫੈਂਸ 'ਤੇ, ਬਾਅਦ 'ਚ ਆਂਦੇ ਕੱਢਿਆ, ਬਜ਼ੁਰਗ ਦੱਸਦੇ, ਅਸੀਂ ਤਾਂ ਛੋਟੇ ਸੀ ਉਦੋਂ। ਅਤੇ ਉੱਨੀ ਸੌ ਪੈਂਹਠ ਦੀ ਜੰਗ ਦਾ ਤਾਂ ਪੂਰਾ ਬਜ਼ੁਰਗਾਂ ਦੱਸਿਆ ਵੀ ਇੱਦਾਂ ਇੱਦਾਂ ਹੋਈ। ਹੂੰ।
ਦੇਖੋ
ਥੋੜ੍ਹੀ ਜਿਹੀ ਨਾ ਇੱਕ ਜਾਣਕਾਰੀ ਹੋਰ ਸਾਂਝੀ ਕਰ ਲਈ ਵੀ ਜਿਹੜੀ ਉੱਨੀ ਸੌ ਇਕਹੱਤਰ ਦੀ ਤੁਹਾਂ ਗੱਲ ਕੀਤੀ ਹੈ, ਕਹਿੰਦੇ ਉੱਨੀ ਸੌ ਇਕਹੱਤਰ ਦੇ ਵਿੱਚ ਆਹ ਇਲਾਕਾ ਜਿਹੜਾ ਇਹ ਅੱਗੇ ਵੱਧ ਗਿਆ ਸੀ। ਉਧਰਲੇ ਪਾਸੇ ਜਿਹੜੇ ਘੁਰਿੰਡ ਲਾਗੇ ਬੰਨੇ ਪਿੰਡ ਸੀਗੇ, ਘੁਇੰਡ, ਘੁਰਿੰਡਾ, ਇਸ ਤਰ੍ਹਾਂ ਛੋਟੇ ਛੋਟੇ ਪਿੰਡ ਜਿਹੜੇ ਉਹ ਆਪਣਿਆਂ ਨੇ ਮੱਲ ਲਏ। ਤੇ ਜਦੋਂ ਉੱਨੀ ਸੌ ਪੈਂਹਠ ਦੀ ਲੜਾਈ ਆ, ਉਦੋਂ ਉਹ ਅੱਗੇ ਇੱਥੇ ਤੱਕ ਆ ਗਏ, ਉਹ ਖਾਲੜੇ ਤੱਕ ਆ, ਭਿੱਖੀਵਿੰਡ ਤੱਕ। ਮੁੜ ਕੇ ਫਿਰ ਉਹ ਟੈਂਕ ਜਿਹੜੇ ਉਹਨਾਂ ਦੇ ਇੱਕ ਆ ਬਾਹਰ ਖੜਾ ਵਾ, ਦੋ ਤਿੰਨ ਟੈਂਕ ਜਿਹੜੇ ਹੋਰ ਉਹਨਾਂ ਦੇ ਜਿਹੜੇ ਘੇਰੇ ਸੀਗੇ, ਉਹ ਇੱਕ ਫਿਰੋਜ਼ਪੁਰ ਖੜਾ ਵਾ, ਇੱਕ ਸ਼ਾਇਦ ਅੰਮ੍ਰਿਤਸਰ ਖੜਾ, ਇੱਦਾਂ ਕਰਕੇ ਵੱਖ ਵੱਖ ਜਗ੍ਹਾ ਤੇ ਉਹਨਾਂ ਦੇ ਇਕਹੱਤਰ 'ਚ ਉਹਨਾਂ ਦਾ ਜ਼ੋਰ ਪੈ ਗਿਆ, ਸੌਰੀ ਪੈਂਹਠ 'ਚ ਉਹਨਾਂ ਦਾ ਪੈ ਗਿਆ, ਇਕਹੱਤਰ 'ਚ ਆਪਣਾ ਪੈ ਗਿਆ ਜੀ।
ਪੈਂਹਠ, ਹਾਂ, ਲੇਕਿਨ ਪੈਂਹਠ ਦੇ ਵਿੱਚ ਵੀ ਜਿਹੜਾ ਸਾਡੇ ਅਬਦੁਲ ਹਮੀਦ ਆ ਉਹਨਾਂ ਨੇ ਮੂੰਹ ਮੋੜਤਾ ਸੀ ਉਹਨਾਂ ਦਾ।
ਹਾਂ, ਉਹ ਤੇ ਫਿਰ ਕਿਆ ਬਾਤਾਂ ਸੀ ਜੀ, ਉਹ ਤੇ ਯੋਧੇ ਸੀ।
ਦੇਖੋ ਦੋ ਜੰਗਾਂ ਜਿਹੜੀਆਂ ਇਹ ਮਾਝੇ ਦੀ ਧਰਤੀ ਆ, ਦੋਨੇ ਜੰਗਾਂ ਜਿਹੜੀਆਂ ਇਹਨਾਂ ਨੇ ਦੇਖੀਆਂ ਨੇ ਔਰ ਮੂੰਹ ਮੋੜੇ ਆ। ਔਰ ਪੰਜਾਬ ਦੇ ਲੋਕ ਆ, ਭਾਰਤ ਦੇ ਲੋਕ ਆ, ਉਹ ਕਹਿੰਦੇ ਆ ਕਿ ਜੇ ਦੁਬਾਰਾ ਜੰਗ ਹੁੰਦੀ, ਵੈਸੇ ਚਾਹੁੰਦੇ ਨਹੀਂ ਕਿ ਜੰਗ ਹੋਵੇ, ਲੇਕਿਨ ਉਹ ਕਹਿੰਦੇ ਕਿ ਜੰਗ ਹੁੰਦੀ ਹੈ ਤਾਂ ਉਹ ਜੰਗ ਦੇ ਵਿੱਚ ਲੜਨ ਨੂੰ ਵੀ ਤਿਆਰ ਹੈ।
ਭਾਜੀ ਕੁਛ ਕਹਿਣਾ ਚਾਹੁੰਦੇ?
ਕੁਛ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਪਰ ਅਸੀਂ ਨਹੀਂ ਚਾਹੁੰਦੇ ਵੈਸੇ ਜੀ ਵੀ ਮੰਨ ਲਓ ਲੜਾਈ ਹੋਵੇ।
ਹਾਂ,
ਜੇਕਰ ਲੜਾਈ ਹੋਵੇ ਤੇ ਅਸੀਂ ਭਾਰਤੀ ਫੌਜ ਜਿੰਦਾਬਾਦ ਤੇ ਅਸੀਂ ਵੀ ਜਿੰਦਾਬਾਦ, ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਨਾਲ ਨਾਲ ਖੜੇ।
ਪਾਕਿਸਤਾਨ ਦੀ ਕਿਹੜੀ ਗੱਲ ਆ, ਇਹ ਇੱਕ ਡੱਬੀ ਜਿੰਨਾ ਦੇਸ਼ ਆ ਜੀ। ਅਸੀਂ ਤਾਂ ਨਹੀਂ ਸਾਡਾ ਛੋਟਾ ਮੰਨ ਲਓ ਜਿਹੜਾ ਛੋਟੇ ਭਰਾ ਦੀ ਤਰ੍ਹਾਂ ਅਸੀਂ ਉਹਨੂੰ ਵੇਹਨੇ ਆ, ਤੇ ਜੇ ਮੰਨ ਲਓ ਛੋਟਾ ਭਰਾ ਜੇ ਨਾ ਸੂਤਰ ਆਵੇਗਾ ਤੇ ਫਿਰ ਅਸੀਂ ਦੂਜੀ ਤਰ੍ਹਾਂ ਜੁੱਤੀ ਵੀ ਫੇਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਦੇਖੋ ਜਦੋਂ ਬੜੀ ਵਧੀਆ ਗੱਲ ਕੀਤੀ ਹੈ ਕਿ ਛੋਟਾ ਭਰਾ ਵਾ ਤੇ ਛੋਟਾ ਭਰਾ ਬਣ ਕੇ ਰਵੇ, ਇਹੋ ਜਿਹੇ ਪੰਗੇ ਜਿਹੜੇ ਆ ਅੱਤਵਾਦ ਨੂੰ ਹੁਲਾਰਾ ਦੇਣਾ ਇਹ ਗਲਤ ਹੈ।
ਫਿਰ।
ਉਹ ਕਹਿੰਦੇ ਜੇ ਜੰਗ ਹੁੰਦੀ, ਵੈਸੇ ਚਾਹੁੰਦੇ ਨਹੀਂ ਗੇ, ਲੇਕਿਨ ਜੇ ਜੰਗ ਹੁੰਦੀ ਆ ਲੰਗਰ ਪਾਣੀ ਦੀ ਸੇਵਾ ਵੀ ਫੌਜ ਦੀ ਕਰਾਂਗੇ, ਉਹ ਡੰਡਿਆਂ ਦੇ ਨਾਲ ਲੜਨਾ ਪਿਆ ਉਹ ਵੀ ਲੜਾਂਗੇ, ਹਥਿਆਰਾਂ ਦੇ ਨਾਲ ਲੜਨਾ ਪਿਆ ਉਹ ਵੀ ਲੜਾਂਗੇ, ਲੇਕਿਨ ਦੇਸ਼ ਲਈ ਖੜਾਂਗੇ। ਕੈਮਰਾਮੈਨ ਰਮਨ ਦੇ ਨਾਲ ਜਗਜੀਤ ਸਿੰਘ ਤੰਜੂ, Live Punjabi TV, ਖੇਮਕਰਨ।